ਅੱਜ 6 ਜੂਨ ਸਨ 2024 ਸ਼ਹੀਦੀ ਕਲੂਕਾਰੇ ਦੀ 40ਵੀਂ ਬਰੀ ਗਨਠੀ ਤੇ ਜੀ ਸ਼ਹੀਦ ਇਸਾਕੇ ਦੀ ਗੱਲਬਾਤ ਕਰਦੇ ਹੋਏ ਤੁਹਾਡੇ ਰੂਬਰੂ ਹੋ ਰਹੀ ਹੈ ਜਿੱਥੇ ਅੱਜ ਦੇ ਦਿਨ ਦਰਬਾਰ ਸਾਹਿਬ ਤੇ ਹਮਲੇ ਦੇ ਦੌਰਾਨ ਸ਼ਹਾਤਾ ਹੋਈਆਂ ਸੰਤ ਜਰਨੈਲ ਸਿੰਘ ਪਿੰਡਰਾ ਵਾਲੇ ਤੇ ਬਾਕੀ ਯੋਧਿਆਂ ਦੀਆਂ ਸ਼ਹੀਦੀਆਂ ਸੰਗਤਾਂ ਨੂੰ ਨਿਸ਼ਾਨਾ ਬਣਾਇਆ ਗਿਆ ਇੱਕ ਐਸਾ ਦਰਦਨਾਕ ਵਾਕਿਆ ਜਿਹੜਾ ਕਿ ਕੈਟਾਲਿਸਟ ਮੂਵਮੈਂਟ ਭਾਵ ਯੋਗ ਪਲਟਾਉ ਲਮਹਾ ਜਿਸ ਨੂੰ ਕਿਹਾ ਜਾ ਸਕਦਾ ਹੈ ਪਰ ਇਸ ਨੂੰ ਆਪਰੇਸ਼ਨ ਬਲੂ ਸਟਾਰ ਨੀਲਾ ਤਾਰਾ ਬਿਲਕੁਲ ਕਿਹਾ ਜਾਇਜ਼ ਨਹੀਂ ਉੱਥੇ ਇਸ ਨੂੰ ਸੰਸਾਰ ਪੱਧਰ ਤੇ ਦਰਸਣ ਲਈ ਸਾਨੂੰ ਆਪਣੀ ਸੋਚ ਚਿੰਤਨ ਨੂੰ ਵਿਸ਼ਾਲ ਬਣਾਉਣਾ ਚਾਹੀਦਾ ਹੈ ਉੱਥੇ ਅੱਜ ਦੇ ਦਿਨ ਹੀ ਨਾਲੋਂ ਨਾਲ ਇੱਕ ਹੋਰ 6 6 ਨੂੰ ਘਟਨਾ ਵਾਪਰੀ ਹੈ 5 6 ਜੂਨ ਦੀ ਅੱਜ ਦੀ ਤਾਰੀਖ ਚੰਡੀਗੜ੍ਹ ਹਵਾਈ ਅੱਡੇ ਤੇ ਇੱਕ ਐਮਪੀ ਜਿਹੜੀ ਅਜੇ ਸਿਰਫ ਉਹਨੂੰ ਇੱਕ ਦਸਤਾਵੇਜ਼ ਮਿਲਿਆ ਪਰ ਸੌ ਉਸਨੇ ਚੱਕਣੀ ਹੈ ਕੰਗਣਾ ਰਣੌਤ ਜੋ ਵਿਵਾਦ ਦਾ ਕੇਂਦਰ ਬਿੰਦੂ ਰਹੀ ਹੈ ਉਸ ਨੂੰ ਇੱਕ ਸੀਆਈਐਸਐਫ ਦੇ ਕਰਮਚਾਰੀ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਇਹ ਖਬਰ ਸਾਹਮਣੇ ਆਈ ਹੈ ਇਹ ਥੱਪੜ ਕਿਉਂ ਮਾਰਿਆ ਕੀ ਉਹਦਾ ਕਾਰਨ ਹੈ ਇਹ ਤਾਂ ਸਮਾਂ ਪਤਾ ਲੱਗੇਗਾ ਅਜੇ ਇੱਕੋ ਹੀ ਪੱਖ ਜਿਹੜਾ ਕੰਗਣਾ ਰਣੌਤ ਨੇ ਇੱਕ ਬਹੁਤ ਹੀ ਅਗਲਾਉ ਵੀਡੀਓ ਪਾਈ ਹੈ ਜਿਸ ਦੇ ਵਿੱਚ ਉਹ ਕਹਿ ਰਹੀ ਹੈ ਕਿ ਜੋ ਮੇਰੇ ਨਾਲ ਹੋਇਆ ਉਹ ਐਕਚੁਅਲੀ ਪੰਜਾਬ ਦੇ ਵਿੱਚ ਉਗਰਵਾਦ ਹੱਤਵਾਦ ਦੀ ਮਿਸਾਲ ਹੈ ਇੱਕ ਡੀ ਸ਼ਰਮਨਾਕ ਬੇਹੂਦਾ ਮਾੜੀ ਗੱਲ ਹੈ ਹਾਲਾਂਕਿ ਅਸੀਂ ਇਹ ਵੀ ਗੱਲ ਮਹਿਸੂਸ ਕਰਦੇ ਹਾਂ ਕਿ ਕਿਸੇ ਨੂੰ ਵੀ ਥੱਪੜ ਮਾਰਨਾ ਜਾਇਜ਼ ਨਹੀਂ ਹੈ ਇੱਕ ਔਰਤ ਨੇ ਦੂਸਰੀ ਔਰਤ ਦੇ ਥੱਪੜ ਮਾਰਿਆ ਇਹ ਕੋਈ ਔਰਤ ਦੇ ਪ੍ਰਤੀ ਜੇ ਕਿਹਾ ਜਾਵੇ ਇਹ ਵੀ ਗੱਲ ਗਲਤ ਹੈ ਕੰਗਣਾ ਰਣੌਤ ਜਿਸਨੇ ਕਿ ਪਿਛਲੇ ਕਈ ਵਰਿਆਂ ਤੋਂ ਲਗਾਤਾਰ ਪੰਜਾਬੀਆਂ ਨੂੰ ਪੰਜਾਬੀ ਮਾਵਾਂ ਨੂੰ ਜ਼ਲੀਲ ਕਰਦਿਆਂ ਥੱਪੜ ਮਾਰੀ ਉਹਨਾਂ ਦੀ ਰੂਹ ਨੂੰ ਥੱਪੜ ਮਾਰੇ ਜੇ ਕੋਈ ਦਸਤਾਰ ਵਾਲਾ ਕਲਾਕਾਰ ਕਿਸਾਨ ਹੱਕ ਚ ਬੋਲਦਾ ਸੀ ਉਸ ਨੂੰ ਗਾਲੀ ਗਲੋਚ ਨਾਲ ਥੱਪੜ ਮਾਰੇ ਇਸ ਦੇ ਨਾਲ ਨਾਲ ਜਿਸ ਤਰੀਕੇ ਨਾਲ ਢੜਕਾਉ ਭਾਸ਼ਾ ਉਸ ਨੇ ਵਰਤੀ ਉਸ ਦੇ ਵਿੱਚ ਹੀ ਉਸ ਨੇ ਘਟ ਨਹੀਂ ਕੀਤੀ ਸੋ ਇਹ ਉਸ ਦੇ ਕਰਮਾਂ ਦਾ ਫਲ ਹੈ ਵੈਸੇ ਵੀ ਇੱਕ ਹੋਰ ਅਧਿਕਾਰਨ ਦਾ ਕਹਿਣਾ ਹੈ ਕਿ ਕੰਗੜਾ ਰਣੌਤ ਨੇ ਕੁਝ ਇਸ ਤਰ੍ਹਾਂ ਦੇ ਅਪਸ਼ਬਦ ਕਹੇ ਉਹ ਸਿਕਿਉਰਿਟੀ ਤੇ ਤਾਇਨਾਤ 2008 ਬੈਚ ਦੀ ਕੁਲਵਿੰਦਰ ਕੌਰ ਨੂੰ ਸਿੰਘ ਸੰਕਲਪ ਦੇ ਅਨੁਸਾਰ ਜਦੋਂ ਸੀ ਗੱਲ ਕਰਦੇ ਆ ਤਾਂ ਉਹਦੇ ਵਿੱਚ ਇਹ ਲਫ਼ਜ਼ ਜਿਹੜੇ ਸਾਹਮਣੇ ਆ ਰਹੇ ਐ ਕਿ ਉਹਨੇ ਬਹਿਸ ਕਰਦਿਆਂ ਕੌਰ ਖਾਲਸਤਾਨੀ ਜਾਂ ਪੰਜਾਬ ਦੇ ਬਾਰੇ ਅਪਸ਼ਬਦ ਬੋਲੇ ਜਿਸ ਤੋਂ ਬਾਅਦ ਉਸਦੇ ਥੱਪੜ ਜੜਿਆ ਗਿਆ ਕਦੇ ਭਾਈ ਹਲਵਾਰਾ ਨੇ ਥੱਪੜ ਜੜਿਆ ਸੀ ਇੱਕ ਸ਼ਿਵਸ਼ੈਨਾ ਨੂੰ ਉਹ 11 11 ਮਸ਼ਹੂਰ ਹੋ ਗਿਆ ਸੀ ਹੁਣ 6 6 ਵੀ ਇਸੇ ਤਰ੍ਹਾਂ ਮਸ਼ਹੂਰ ਹੋਏਗਾ ਪਰ ਇਸ ਨੂੰ ਇਸ ਸੋਸ਼ਲ ਮੀਡੀਆ ਤੇ ਚਰਚਾ ਨੂੰ ਇੱਕ ਪਾਸੇ ਰੱਖ ਕੇ ਕੁਝ ਗੱਲਾਂ ਵਿਚਾਰਨ ਵਾਲੀਆਂ ਨੇ ਕਿ ਕੀ ਉਸ ਤੋਂ ਬਾਅਦ ਇੱਕ ਉਹ ਔਰਤ ਜਿਹੜੀ ਕੱਲ ਨੂੰ MP ਬਣ ਰਹੀ ਹੈ ਸੱਤਾਧਾਰੀ ਫਾਸ਼ੀਵਾਦੀ ਪਾਰਟੀ ਦੀ MP ਪੰਜਾਬ ਨੂੰ ਗਾਲਾਂ ਕੱਢਦੀ ਹੈ ਪੰਜਾਬ ਨੂੰ ਇਹ ਕਹਿੰਦੀ ਹੈ ਕਿ ਉਕਰਵਾਦ ਅੱਤਵਾਦ ਜਿਹੜਾ ਫੈਲ ਰਿਹਾ ਉਹ ਕਿਸ ਵਰਤਾਂਤ ਨੂੰ ਪੇਸ਼ ਕਰ ਰਹੀ ਹੈ ਕਿ ਉਸ ਦਾ ਇਹ ਮਤਲਬ ਹੈ ਕਿ ਪੰਜਾਬ ਤੋਂ ਹਾਲ ਹੀ ਵਿੱਚ ਦੋ ਆਜ਼ਾਦ ਉਮੀਦਵਾਰ ਜਿਸ ਨੂੰ ਇਹ ਨੈਸ਼ਨਲ ਮੀਡੀਆ ਤੇ ਇੰਡੀਅਨ ਏਜੰਸੀਆਂ ਕ੍ਰੈਕਟਡ ਪੰਥੀ ਅਤਵਾਦੀ ਵੱਖਵਾਦੀ ਕਹਿ ਰਹੀਆਂ ਨੇ ਐਨਐਸਏ ਲਾ ਕੇ ਭਾਈ ਅਮਰਤਪਾਲ ਸਿੰਘ ਨੂੰ ਜੇਲ੍ਹ ਚ ਡੱਕਿਆ ਹੋਇਆ ਇਸੇ ਤਰ੍ਹਾਂ ਦੂਜੇ ਜੇਤੂ ਜਿਹੜੇ ਕਿ ਭਾਈ ਸਰਬਜੀਤ ਸਿੰਘ ਖਾਲਸਾ ਉਹਨਾਂ ਦੇ ਬਾਰੇ ਜਦੋਂ ਖਬਰ ਮਿਲਦੀ ਹੈ ਇਹਨਾਂ ਏਜੰਸੀਆਂ ਦੀ ਲਿਖਿਆ ਹੁੰਦਾ ਕਿ ਇੰਦਰਾ ਗਾਂਧੀ ਦੇ ਕਾਤਲ ਦੇ ਪੁੱਤਰ ਨੂੰ ਜਿਤਾਇਆ ਜੋ ਕਿ ਸਾਡੇ ਲਈ ਕੌਮ ਲਈ ਸਨਮਾਨਯੋਗ ਹੈ ਸ਼ਹੀਦ ਭਾਈ ਬੀਤ ਸਿੰਘ ਸੋ ਇਹ ਗੱਲ ਹੈ ਕਿ ਸਿੱਖ ਕੌਮ ਨੇ ਕਦੇ ਵੀ ਕਿਸੇ ਵੀ ਪੱਧਰ ਤੇ ਜ਼ਿਆਦਤੀ ਨਹੀਂ ਕੀਤੀ ਜੋ ਚੜ ਕੇ ਆਇਆ ਉਸ ਨੂੰ ਉਸ ਦੀ ਜ਼ਰੂਰ ਕੀਤੀ ਦੀ ਸਜ਼ਾ ਦਿੱਤੀ ਹੈ ਅੱਜ ਦੇ ਦਿਨ ਵੀ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਇੰਦਰਾ ਗਾਂਧੀ ਨੇ ਕੀਤਾ ਸੀ ਉਸ ਨੂੰ ਉਸ ਦੀ ਸਜ਼ਾ ਜ਼ਰੂਰ ਮਿਲੀ ਹੈ ਪਰ ਉਹ ਇੱਕ ਵੱਖਰਾ ਵਿਸ਼ਾ ਹੈ ਵਿਸ਼ਾ ਇਹ ਹੈ ਕਿ ਕੰਗਣਾ ਰਣੋਤ ਦੇ ਇਸ ਮਾਮਲੇ ਦੇ ਵਿੱਚ ਕੁਲਵਿੰਦਰ ਕੌਰ ਨੂੰ ਚੱਕ ਲਿਆ ਗਿਆ ਸਸਪੈਂਡ ਕਰ ਦਿੱਤਾ ਗਿਆ ਚੰਡੀਗੜ੍ਹ ਪੁਲਿਸ ਨੇ ਜਾ ਕੇ ਸਿੱਧਾ ਜਿਹੜਾ ਹੈ ਉਸ ਨੂੰ ਆਪਣੀ ਗ੍ਰਿਫਟ ਚ ਲੈ ਲਿਆ ਕਾਨੂੰਨੀ رائے ਮਾਹਿਰ ਕਹਿ ਰਹੇ ਨੇ ਕਿ ਇਸ ਵੇਲੇ ਉਸਤੇ ਕੋਈ ਵੀ ਉਤਾਰਾ ਨਹੀਂ ਲੱਗਦੀ ਜਿਹੜੀ ਇਸ ਵੇਲੇ ਕਾਨੂੰਨ ਤੌਰ ਤੇ ਸ਼ਰਾਰਤ ਕੀਤੀ ਜਾ ਰਹੀ ਹੈ ਕਿ ਐਮਪੀ ਦੇ ਉੱਪਰ ਇਹ ਹਮਲਾ ਕੀਤਾ ਹੈ ਹਮਲਾ ਨਹੀਂ ਹੈ ਥੱਪੜ ਹੈ ਤੇ ਥੱਪੜ ਕਿਉਂ ਵੱਜਿਆ ਇਹ ਵੀ ਕਾਰਨ ਵੱਖਰਾ ਹੈ ਦੂਸਰੀ ਗੱਲ ਉਹ ਐਮਪੀ ਦੀ ਸੌ ਨਹੀਂ ਉਸਨੇ ਚੱਕੀ ਹੈ ਜੀ ਉਹ ਐਮਪੀ ਨਹੀਂ ਬਣੀ ਅਜੇ ਸਿਰਫ ਉਹਨੂੰ ਸਰਟੀਫਿਕੇਟ ਦਿੱਤਾ ਨਾ ਕਿ ਉਸ ਨੂੰ ਇੱਕ ਐਮਪੀ ਦੇ ਤੌਰ ਤੇ ਸੌ ਚੱਕ ਸਮਾਗਮ ਹੋਇਆ ਹੈ ਤੀਸਰੀ ਗੱਲ ਜੇ ਇਸ ਵੇਲੇ ਸੱਤਾਧਾਰੀ ਜਿਹੜੀ ਕੱਲ ਨੂੰ ਭਾਰਤ ਦੀ ਬਾਗਦੂਰ ਸਾਹਮਣ ਵਾਲੀ ਮੋਦੀ ਹਕੂਮਤ ਹੈ ਉਹਨੀਆਂ ਜੋ ਹਰਕਤਾਂ ਨੇ ਉਹਨਾਂ ਹਰਕਤਾਂ ਦੇ ਕਾਰਨ ਜੋ ਕੱਲ ਨੂੰ ਕੁਝ ਨਾ ਕੁਝ ਖਰਾਬ ਹੁੰਦਾ ਤਾਂ ਜ਼ਿੰਮੇਵਾਰ ਕੰਗੜਾ ਰਣੌਤ ਦਾ મોદી ਸਰਕਾਰ ਹੈ ਨਾ ਕਿ ਪੰਜਾਬ ਵਾਸੀ ਜਾਂ ਸਿੱਖ ਨੇ ਕਿਸਾਨੀ ਸੰਘਰਸ਼ ਦੇ ਸਰਵਣ ਸਿੰਘ ਪੰਦੇਰ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਇਸ ਬੀਬੀ ਕੁਲਵਿੰਦਰ ਕੌਰ ਦੇ ਭਰਾ ਨੂੰ ਫੋਨ ਕੀਤਾ ਸੰਪਰਕ ਹੋਇਆ ਤੇ ਪਤਾ ਲੱਗਿਆ ਕਿ ਜਿੱਥੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਉੱਥੇ ਇਸ ਦੇ ਪਤੀ ਤੇ ਬੱਚਿਆਂ ਦਾ ਕੋਈ ਥੋ ਪਤਾ ਨਹੀਂ ਉਹਨਾਂ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਅਜਿਹਾ ਕੁਝ ਹੋਇਆ ਤਾਂ ਜ਼ਿੰਮੇਵਾਰ ਸਰਕਾਰ ਹੋਏਗੀ ਇਸ ਤਰ੍ਹਾਂ ਵਕੀਲਾਂ ਨੇ ਚੰਡੀਗੜ੍ਹ ਪੁਲਿਸ ਨੂੰ ਵੀ ਇਹ ਸ਼ਿਕਾਇਤ ਨਹੀਂ ਦਿੱਤੀ ਹੈ ਕਿ ਉਹ ਇਸ ਦੇ ਲਈ ਕਾਨੂੰਨ ਦੇ ਅਨਸਾਰ ਉਹਨਾਂ ਤੋਂ ਜਵਾਬਦੇ ਬਣਾਉਣਗੇ ਕਿ ਕਿਸ ਤਰੀਕੇ ਨਾਲ ਇੱਕ ਅਧਿਕਾਰੀ ਆਫੀਸਰ ਨੂੰ ਜਿਹੜਾ ਉਹਨਾਂ ਨੇ ਚੱਕਿਆ ਸੋ ਇੱਕ ਗੱਲ ਜਿਹੜੀ ਸਾਡੇ ਵਾਸਤੇ ਹੈ ਸੋਸ਼ਲ ਮੀਡੀਆ ਦੀ ਵਰਤੋਂ ਸਹੀ ਢੰਗ ਨਾਲ ਕਰਨੀ ਠੀਕ ਹੈ ਇਹ ਕੋਈ ਭੜਕਾਉ ਲਮੇ ਨਹੀਂ ਹੈ ਜਿਨ੍ਹਾਂ ਦੇ ਵਿੱਚ ਅਸੀਂ ਕਿਸੇ ਵੀ ਤਰ੍ਹਾਂ ਇਹੋ ਜਿਹਾ ਬ੍ਰਤਾਂਤ ਸਿਰਜੀਏ ਪਰ ਇਹ ਗੱਲ ਵੀ ਸੱਚ ਹੈ ਕਿ ਇਹ ਥੱਪੜ ਮਾਰਨ ਦੀ ਘਟਨਾ ਦੀ ਜ਼ਿੰਮੇਵਾਰ ਖੁਦ ਕੰਗਣਾ ਰਣੌਤ ਹੈ ਇਸ ਤੋਂ ਇਹ ਵੀ ਸਾਬਤ ਹੁੰਦਾ ਜਦੋਂ ਤੁਸੀਂ ਮਿੱਥ ਕੇ ਕਿਸੇ ਵੀ ਦੇਸ਼ ਦੇ ਹਿੱਸੇ ਜਾਂ ਕਿਸੇ ਕੌਮ ਦੇ ਹਿੱਸੇ ਕਿਸੇ ਭਾਈਚਾਰੇ ਨੂੰ ਨਿਸ਼ਾਨਾ ਬਣਾਉਣੇ ਹੋ ਤਾਂ ਨਤੀਜਾ ਕੀ ਹੁੰਦਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਪੰਜਾਬ ਦੇ ਵਾਸੀ ਆਪਣੀ ਜ਼ਮੀਨ ਜਾਇਦਾਦ ਘਰ-ਬਾਰ ਬੀਚ ਕੇ ਵੀ ਭੁੱਖੇ ਨੰਗਿਆਂ ਦੀ ਸੇਵਾ ਕਰਦੇ ਨੇ ਹੱਦਾਂ ਸਰਦਾਤੇ ਸਿੱਖ ਦੇਸ਼ ਵਿਦੇਸ਼ ਚ ਸੇਵਾ ਕਰਦੇ ਨੇ ਪੰਜਾਬ ਦੇ ਵਿੱਚ ਕੋਈ ਨਸਲਵਾਦ ਫਿਰ ਕੋ ਜਾਂ دہشتਵਾਦ ਨਹੀਂ ਹੈ 84 ਵਡੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਪਰ ਪੰਜਾਬ ਦੀ ਧਰਤੀ ਤੇ ਕਿਸੇ ਇੱਕ ਵੀ Hindu ਦਾ ਘਰ ਨਹੀਂ ਸਾੜਿਆ ਗਿਆ ਨਵੰਬਰ ਦੇ ਵਿੱਚ ਸਿੱਖ ਨਸਲ ਕੁਸ਼ੀ ਹੋਈ ਕਿਸੇ ਵੀ Hindu ਪਰਿਵਾਰ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ ਸੋ ਜਿਹੜੇ ਇਹੋ ਜਿਹਾ ਉਗਰਵਾਦ ਤੇ ਅੱਤਵਾਦ ਕਹਿ ਰਹੇ ਨੇ ਕਿ ਉਹਨਾਂ ਦੇ ਖਿਲਾਫ ਕੇਸ ਦਰਜ ਹੋਏਗਾ ਕਿ ਇਸ ਕੰਗਣਾ ਨਰੌਤਰੀ ਨੇ ਕੱਲ ਨੂੰ ਅਜੇ MP ਬਣ ਦੀ ਸੋਚੁਕਣੀ ਹੈ ਇਸ ਦੇ ਖਿਲਾਫ ਭਾਈਚਾਰਾ ਕੌਮ ਜਾਂ ਪੰਜਾਬ ਵਾਸੀ ਕੇਸ ਦਰਜ ਕਰਾਉਣਗੇ ਇਹ ਜ਼ਿੰਮੇਵਾਰ ਦੋਸ਼ੀ ਉਹ ਹੈ ਕਿਉਂਕਿ ਜਿਹੜਾ ਕੁਝ ਉਹ ਕਰ ਰਹੀ ਹੈ ਉਸ ਦਾ ਨਤੀਜਾ ਹੈ ਕਿ ਜੇਕਰ ਉਹ ਇਸੇ ਤਰ੍ਹਾਂ ਕਰੇਗੀ ਤਾਂ ਨਤੀਜਾ ਇਹ ਹੋਏਗਾ ਕਿ ਕੱਲ ਨੂੰ ਕੰਗਣਾ ਰਣੌਤ ਨੂੰ ਕਿਸਾਨਾਂ ਦੇ ਆਮ ਭਾਈਚਾਰੇ ਦੇ ਲੋਕਾਂ ਦੇ ਪੰਜਾਬ ਦੇ ਖਿਲਾਫ ਇਹ دہشتਵਾਦੀ ਉਗਰਵਾਦ ਵਰਗੇ ਇਹ ਸ਼ਬਦਾਂ ਦੀ ਵਰਤੋਂ ਦੇ ਜੋ ਵਿਰੋਧ ਹੈ ਉਸ ਨੂੰ ਝੱਲਣਾ ਪੈਣਗੇ ਨਾ ਹੀ ਉਸ ਨੂੰ ਸਿਰਫ ਪੰਜਾਬ ਦੇ ਵਿੱਚੋਂ ਬੀਜੀ ਬੀਜੇਪੀ ਦਾ ਬਿਸਤਰਾ ਸਿੱਖਾਂ ਪੰਜਾਬੀਆਂ ਸਮੂਹ ਭਾਰਤ ਵਾਸੀਆਂ ਦੇ ਵਿੱਚੋਂ ਪੰਜਾਬੀਆਂ ਨੇ ਗੋਲ ਕੀਤਾ ਹੈ ਸੋ ਪੰਜਾਬ ਦੀ ਧਰਤੀ ਜਿਹੜੀ ਹੈ ਨਸਲਵਾਦ ਫਿਰਕੂਵਾਦ ਦੀ ਬਿਲਕੁਲ ਪ੍ਰਤੀਕ ਨਹੀਂ ਹੈ ਅੱਜ ਕੰਗੜਾ ਰਡੌਤ ਦਾ ਇਹ ਥੱਪੜ ਉਹਨੂੰ ਕਿੰਨਾ ਚਿਰ ਸੁਣਾਈ ਦਿੰਦਾ ਹੈ ਜਾਂ ਬਾਕੀ ਜਿਹੜੇ ਇਸ ਤਰ੍ਹਾਂ ਦਾ ਨਫ਼ਰਤ ਦਾ ਫਿਖਾਰ ਕਰਦੇ ਨੇ ਉਹਨਾਂ ਨੂੰ ਕਿਵੇਂ ਸੁਣਦਾ ਹੈ ਇਸ ਦੀ ਮਿਸਾਲ ਮੈਂ ਇੱਕ ਹਿੰਦੂ ਵੀਰ ਦੇ ਨਾਲ ਦੇ ਰਿਹਾ ਜਦੋਂ ਕਿਸਾਨ ਮੋਰਚਾ ਚੱਲ ਰਿਹਾ ਸੀ ਤਾਂ ਇੱਕ ਹਿੰਦੂ ਭਾਈਚਾਰੇ ਦੇ ਵੀਰ ਨੇ ਇਹ ਕਿਹਾ ਸੀ ਕਿ ਜੇਕਰ ਕਿਸਾਨ ਸੰਘਰਸ਼ ਵਿੱਚ ਜੂਝਣ ਵਾਲੇ ਖਾਲਸਤਾਨੀ ਨੇ ਮੈਂ ਰਾਜਸਥਾਨ ਦਾ ਵਾਸੀ Hindu ਵੀ ਖਾਲਸਤਾਨੀ ਆ ਸੋ ਇਹ ਇੱਕ ਵਿਰਤਾਂਗ ਹੈ ਮਨੁੱਖੀ ਅਧਿਕਾਰਾਂ ਦਾ ਸੋ ਅੱਜ ਭਾਈਚਾਰਾ ਕੁਲਵਿੰਦਰ ਕੌਰ ਦੇ ਨਾਲ ਖੜਾ ਹੈ ਉਸ ਦੇ ਵਾਸਤੇ ਉਸ ਦਾ ਮਾਨ ਸਤਕਾਰ ਲਈ ਦੇਸ਼ ਵਿਦੇਸ਼ ਤੋਂ ਹੌਸਲਾ ਮਿਲ ਰਿਹਾ ਹੈ ਪਰ ਨਾਲ ਹੀ ਇਨਸਾਫ ਦੀ ਲੜਾਈ ਹੈ ਜਿਹੜੀ ਹਮੇਸ਼ਾ ਹੀ ਜਦੋਂ ਜਦ ਜਾਹਰ ਰਹੇਗੀ ਕਾਇਮ ਰਹੇਗੀ ਅਤੇ ਗੁਰੂ ਅੰਗਸਨ ਸਹਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ